ਨਾ ਬੋਲੋ, ਕੋਈ ਗੱਲ ਨਹੀਂ। ਉਹਨਾਂ ਨੂੰ ਵੀ ਰੋਕਿਆ ਸੀ, ਚਾਚੇ ਹੋਰਾਂ ਨੂੰ ਵੀ ਰੋਕਿਆ ਸੀ ਵੀ ਕੋਈ ਗੱਲ ਨਹੀਂ, ਅਚਾਰ ਹੀ ਹੈ ਨਾ, ਨਹੀਂ ਮਿਲਿਆ ਤਾਂ ਕੋਈ ਗੱਲ ਨਹੀਂ। ਡੈਡੀ ਹੋਰੀ ਕੁੜੀਆਂ ਨੂੰ ਛੱਡਣ ਜਾ ਰਹੇ ਸੀ, ਉਹਨਾਂ ਰਸਤੇ 'ਚ ਮਾਰ ਕੁੱਟ ਕੀਤੀ ਇਹਨਾਂ ਨਾਲ। ਡੈਡੀ ਦੀ ਦਸਤਾਰ ਵੀ ਉਤਾਰਤੀ ਸੀ, ਕੁੜੀਆਂ ਨਾਲ ਵੀ ਖਿੱਚ ਧਰੂ ਕੀਤੀ। ਕੁੜੀਆਂ ਦਾ ਪੇਪਰ ਸੀ ਪਟਿਆਲਾ ਯੂਨੀਵਰਸਿਟੀ 'ਚ। ਹਾਂਜੀ, ਉਹਨਾਂ ਕਿਹਾ ਸੀ ਤੁਸੀਂ ਉਹਨਾਂ ਦੇ ਨਾਲ ਹੋ, ਉਹਨਾਂ ਦੇ ਲੜਾਈ ਦੇ ਵਿੱਚ। ਡੈਡੀ ਹੋਰਾਂ ਤਾਂ ਛੱਡਣ ਹੀ ਜਾ ਰਹੇ ਸੀ ਕੁੜੀਆਂ ਨੂੰ, ਉਹਨਾਂ ਡੈਡੀ ਹੋਰਾਂ ਨੂੰ ਵੀ ਵਾਧੂ ਕੁੱਟਿਆ, ਕਿਸੇ ਨੇ ਨਹੀਂ ਉੱਥੇ ਆ ਕੇ ਛਡਾਇਆ। ਅਸੀਂ ਤਾਂ ਕਹਿੰਦੇ ਹਾਂ ਸਾਨੂੰ ਇਨਸਾਫ ਮਿਲੇ ਬਸ, ਜਿਵੇਂ ਉਹਨਾਂ ਡੈਡੀ ਨਾਲ ਕੀਤਾ ਹੈ। ਉਲਟਾ ਸਾਨੂੰ ਆ ਕੇ ਕਹਿੰਦੇ ਨੇ ਤੁਹਾਡੇ ਪਿੱਛੇ ਕਿਸੇ ਨੇ ਬੋਲਣਾ ਨਹੀਂ, ਨਾ ਜਾਓ ਹਸਪੀਟਲ ਵੀ ਨਾ ਜਾਓ, ਦਵਾਈ ਲੈਣ ਵੀ ਨਾ ਜਾਓ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੋਮਾ ਬਾਈ।
ਅੱਛਾ, ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਮਾਤਮ ਨਗਰ, ਲਾਭ ਸਿੰਘ ਵਾਲੀ ਪੈਣੀ।
ਹਸਪਤਾਲ 'ਚ ਕਿਵੇਂ ਦਾਖਲ ਹੋਏ?
ਮੈਂ ਅਚਾਰ ਦਾ ਰਾਸ਼ਨ ਦਾ ਰੋਲਾ ਪਿਆ ਸੀ, ਮੈਨੂੰ ਮਾਰਿਆ ਕੁੱਟਿਆ ਨੇ। ਥੋੜਾ ਪਸ਼ੂਆਂ ਦੇ ਅਚਾਰ ਦਾ ਪਿਆ ਸੀ। ਸੰਸਥਾ ਵਾਲੇ ਲੈ ਕੇ ਆਏ ਸੀ, ਸੇਵਾ ਵਾਲੇ ਅਚਾਰ ਲੈ ਕੇ ਆਏ ਸੀ। ਸਰਪੰਚ ਦੇ ਭਰਾ ਘਰੇ ਅਚਾਰ ਪਿਆ ਸੀ, ਅਸੀਂ ਗਏ ਸੀ ਲੈਣ, ਸਾਨੂੰ ਉਹਨਾਂ ਮਨਾ ਕਰ ਦਿੱਤਾ। ਇੱਥੋਂ ਸਾਨੂੰ ਕੁੱਟਮਾਰ ਕਰ ਦਿੱਤੀ, ਅਚਾਰ ਵੀ ਨਹੀਂ ਦਿੱਤਾ ਤੇ ਕੁੱਟਮਾਰ ਵੀ ਕਰ ਦਿੱਤੀ। ਮੈਂ ਕਹਿ ਦਿੱਤਾ ਨਾ, ਕਹਿੰਦਾ ਤੂੰ ਚਲੀ ਜਾ। ਮੈਂ ਕਿਹਾ ਮੈਂ ਤੁਹਾਡੇ ਘਰ ਨਹੀਂ ਖੜੀ ਹਾਂ, ਮੈਂ ਗਲੀ ਤੇ ਖੜੀ ਹਾਂ, ਸੜਕ ਤੇ। ਤੇ ਮੈਨੂੰ ਕਹਿੰਦੇ ਉੱਡ ਜਾ, ਤੈਨੂੰ ਮਾਰਾਂਗੇ। ਤੇ ਮੈਂ ਕਿਹਾ ਮਾਰ ਤੇ ਵੇਖੋ। ਉਹਨਾਂ ਮੈਨੂੰ ਮਾਰ ਲਿਆ, ਮੈਨੂੰ ਮਾਰਿਆ ਚੱਪਲਾਂ ਨਾਲ, ਹੱਥਾਂ ਮੇਰੇ ਵਾਲ ਪੁੱਟੇ।
ਸਰਪੰਚ ਦੇ ਜਿਹੜੇ 4-5 ਆਗੂ ਲੀਡਰ ਬਣੇ ਹੋਏ ਆ, ਮੇਨ ਮੇਨ ਘਰ ਹੈਗੇ ਆ, ਉਹ ਕਹਿੰਦੇ ਵੀ ਸਾਡਾ ਅਚਾਰ ਹੈਗਾ, ਅਸੀਂ ਨਹੀਂ ਦੇਣਾਗਾ। ਸੰਸਥਾ ਤਾਂ ਸਾਰੇ ਪਿੰਡ ਨੂੰ ਦੇ ਕੇ ਗਈ ਸੀਗੀ, ਬਾਕੀ ਪਿੰਡ ਵਾਲਿਆਂ ਚ ਕਿਤੇ ਨਹੀਂ ਗਿਆ। 4-5 ਮੇਨ ਘਰ ਆਪਸ 'ਚ ਹੀ ਵੰਡ ਕੇ ਖਾਈ ਜਾਂਦੇ ਸੀਗੇ, ਪਸ਼ੂਆਂ ਨੂੰ ਖਵਾਈ ਜਾਂਦੇ ਸੀਗੇ, ਦੂਸਰੇ ਨੂੰ ਕਿਸੇ ਨੂੰ ਨਹੀਂ ਦਿੱਤਾ ਗਿਆ।
ਤੁਹਾਨੂੰ ਬੁਲਾਇਆ ਗਿਆ
ਸਾਨੂੰ ਬੁਲਾਇਆ ਗਿਆ ਸੀਗਾ, ਜਿੱਦਾਂ ਮੇਰੇ ਦੂਜੇ ਪਰਿਵਾਰ ਚੋਂ ਦਾਦੇ ਚੋਂ ਹੈਗੇ ਆ ਚਾਚੇ ਹੋਰੀ, ਉਹਨਾਂ ਨੇ ਕਿਹਾ ਵੀ ਚੱਲ ਤੁਹਾਨੂੰ ਨਹੀਂ ਮਿਲਿਆ, ਉਹਨਾਂ ਨਾਲ ਆਉਣ ਜਾਣ ਸੀਗਾ, ਕਹਿੰਦੇ ਵੀ ਤੁਹਾਨੂੰ ਚੱਲ ਅਚਾਰ ਦਵਾ ਦਿੰਨੇ ਆ, ਇੱਕ ਤੁਹਾਨੂੰ ਗੱਠ ਦਵਾ ਦਿੰਨੇ ਆ। ਸਾਡਾ ਵੀ ਨਹੀਂ ਹੈਗਾ ਤੇ ਇਹ ਤੋਂ ਗੱਲ ਤੋਂ ਭੜਕ ਕੇ ਤੇ ਮੰਮੀ ਦੇ ਗਲ ਪੈ ਗਏ, ਉਹ ਮੰਮੀ ਨੂੰ ਮਾਰਿਆ ਕੁੱਟਿਆ ਉਹਨਾਂ।
ਇਹ ਸੋਮਾ ਬਾਈ ਹੈ ਪਿੰਡ ਮਾਧਵ ਨਗਰ ਦੀ, ਜਿਹੜਾ ਹੜ੍ਹ ਪੀੜਤਾਂ ਦਾ ਜਿਹੜਾ ਕੋਈ ਪੱਠਿਆਂ ਦਾ ਪਸ਼ੂਆਂ ਵਾਸਤੇ ਅਚਾਰ ਆਇਆ, ਉੱਥੋਂ ਲੈ ਕੇ ਦੋਵੇਂ ਧਿਰਾਂ ਆਪਸ ਵਿੱਚ ਬੈਸੀਆਂ ਨੇ, ਉਹ ਦਾਖਲ ਹੋਈਆਂ ਨੇ, ਉਹਨਾਂ ਦਾ ਬਿਆਨ ਲਿਖ ਰਹੇ ਆ। ਬਿਆਨ ਲਿਖ ਕੇ ਜੋ ਕਾਰਵਾਈ ਹੋਏਗੀ ਮੁਕੰਮਲ ਕੀਤੀ ਜਾਵੇਗੀ। ਉਹ ਅਸੀਂ ਆਈਓ ਭੇਜਿਆ ਹੋਇਆ ਜੀ ਤੇ ਉਹ ਅਸੀਂ ਜੋ ਬਿਆਨ ਲਿਖਾਉਂਦੇ ਆ ਉਹਦੇ ਮੁਤਾਬਕ ਕਾਰਵਾਈ ਅਮਲ ਚ ਲਿਆਂਦੀ ਜਾਵੇਗੀ।